ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel Prince Sandhu Hirke. ਅੱਜ ਆਪਾਂ ਦੋ ਟਰੈਕਟਰਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਕੈਟਾਗਰੀ ਦੇ ਵਿੱਚ ਤਬਾਹੀ ਮਚਾ ਰੱਖੀ ਆ। ਉਹ ਕਿਸੇ ਹੋਰ tractor ਨੂੰ ਆਪਦੇ ਨੇੜੇ ਤੇੜੇ ਵੀ ਆਉਣ ਨਹੀਂ ਦੇ ਰਹੇ। ਉਹਨਾਂ ਦਾ ਨਾਮ ਆ mahindra ਸੱਤ ਸੌ ਪਚਵੰਜਾ ਨੋਵੋ ਤੇ ਜਿਹੜਾ ਦੂਜਾ tractor ਹੈਗਾ ਉਹ sawraj ਨੌ ਸੌ ਉਣਹੱਤਰ ਐਫ ਈ। ਇਹ ਦੋਨੇ ਇਹੋ ਜਿਹੇ tractor ਨੇ ਜਿਨ੍ਹਾਂ ਨੇ ਆਪਦੀ ਕੈਟਾਗਰੀ ਦੇ ਵਿੱਚ ਕਿਸੇ ਨੂੰ ਲਵੇ ਤਵੇ ਵੀ ਨਹੀਂ ਆਉਣ ਦੇ ਰਹੇ। ਪੂਰੇ ਟ੍ਰੈਂਡਿੰਗ ਤੇ ਚੱਲ ਰਹੇ ਨੇ ਇਹ tractor. ਇੱਥੋਂ ਤੱਕ ਹੋਰ ਵੀ tractor ਆਉਂਦੇ ਨੇ ਇਹੀ ਕੈਟਾਗਰੀ ਦੇ ਵਿੱਚ, ਚਾਰ tractor ਆਉਂਦੇ ਨੇ ਜਿਹੜੇ ਕਿ ਪੂਰੇ ਮਤਲਬ ਪੰਜ ਆਉਂਦੇ ਨੇ, ਇੱਕ sonalika D I ਪਚੱਤਰ, new holland ਛਪੰਜਾ ਤੀਹ ਤੇ ਪੰਜਾਹ ਪਚੱਤਰ jhondeere। ਪਰ ਉਹਨਾਂ ਦੀ ਥੋੜ੍ਹੀ ਜਿਹੀ ਡਿਮਾਂਡ ਘੱਟ ਗਈ ਤੇ ਇਹ ਥੋੜ੍ਹੇ ਉੱਤੇ ਚੱਲ ਰਹੇ ਨੇ। ਇਹਨਾਂ ਦੇ ਦੋ ਕਾਰਨ ਨੇ, ਇੱਕ ਤਾਂ ਬਹੁਤ ਹੀ ਜਾਇਜ਼ ਰੇਟ ਤੇ ਇੱਕ ਓਨੇ ਹੀ ਐਚ ਪੀ। ਪਰ ਇਹ ਦੋਨਾਂ ਦੇ ਵਿੱਚ ਆਪਾਂ ਕਿਹੜਾ ਲਈਏ, ਅੱਜ ਉਹਦੀ ਗੱਲ ਕਰਦੇ ਹਾਂ। ਦੋਨਾਂ ਦੇ ਫੀਚਰਾਂ ਨੂੰ ਆਪਾਂ ਮੁਕਾ ਮੁਕਾਬਲਾ ਕਰਦੇ ਹਾਂ, ਦੋਨਾਂ ਦੀ ਐਚ ਪੀ ਦੀ, ਪੀ ਟੂ ਐਚ ਪੀ ਸਭ ਕੁਝ ਗੱਲ ਕਰਦੇ ਹਾਂ। ਜੇ ਆਪਾਂ ਪਹਿਲਾਂ ਟਰੈਕਟਰਾਂ ਦੀ ਗੱਲ ਕਰੀਏ, ਜਿਹੜਾ ਨੌ ਸੌ ਉਣਹੱਤਰ ਤੇ ਸੱਤ ਸੌ ਪਚਵੰਜਾ, ਉਹਨਾਂ ਉਹ ਇੱਕੋ ਕੈਟਾਗਰੀ ਦੇ tractor ਨੇ, ਪਰ ਉਹਨਾਂ ਦੀ ਐਚ ਪੀ 'ਚ ਥੋੜ੍ਹਾ ਜਿਹਾ ਡਿਫਰੈਂਸ ਆ। ਡਿਫਰੈਂਸ ਇਹ ਹੈ, ਨੌ ਸੌ ਉਣਹੱਤਰ ਜਿਹੜਾ ਉਹ ਸੱਤਰ ਐਚ ਪੀ ਦਾ tractor ਆ ਤੇ ਦੂਜਾ ਜਿਹੜਾ ਸੱਤ ਸੌ ਪਚਵੰਜਾ ਉਹ ਚੁਹੱਤਰ ਐਚ ਪੀ ਦਾ tractor ਆ। ਮੈਂ ਸਾਰਿਆਂ ਤੋਂ ਪਹਿਲਾਂ ਨੌ ਸੌ ਉਣਹੱਤਰ ਦੀ ਗੱਲ ਕਰਿਆ ਕਰੂ, ਫਿਰ ਸੱਤ ਸੌ ਪਚਵੰਜਾ ਦੀ ਗੱਲ ਕਰਿਆ ਕਰੂ। ਇਹ ਥੋੜ੍ਹਾ ਜਿਹਾ ਕੰਪੈਰੀਜ਼ਨ ਤੁਸੀਂ ਦੇਖ ਲਿਓ। ਪਰ ਇੱਕ ਜਿਹੜਾ ਮੇਜਰ ਡਿਫਰੈਂਸ ਹੋਰ ਹੈ ਦੋਨਾਂ ਟਰੈਕਟਰਾਂ ਦੇ ਵਿੱਚ, ਸਵਰਾਜ ਤਿੰਨ ਸਿਲੰਡਰ ਇੰਜਣ ਵਾਲਾ ਤੇ ਜਿਹੜਾ ਸੱਤ ਸੌ ਪਚਵੰਜਾ mahindra ਗਾ ਉਹ ਚਾਰ ਸਿਲੰਡਰ ਇੰਜਣ ਵਾਲਾ। ਇੱਥੇ ਥੋੜ੍ਹਾ ਜਿਹਾ ਵੱਡਾ ਡਿਫਰੈਂਸ ਇਹਨਾਂ ਦੇ ਵਿੱਚ ਪੈ ਜਾਂਦਾ। ਚਾਰ ਸਿਲੰਡਰ ਤੁਹਾਨੂੰ ਪਤਾ ਚਾਰ ਹੀ ਹੁੰਦਾ ਤੇ ਤਿੰਨ ਦਾ ਤਿੰਨ ਹੀ ਹੁੰਦਾ, ਇਹ ਸਾਰਿਆਂ ਨੂੰ ਪਤਾ ਹੀ ਆ। ਵੈਸੇ ਤਾਂ ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਪਰ ਇੰਜਣ ਦੇ ਮੁਕਾਬਲੇ ਦੇ ਵਿੱਚ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈਗੀ। ਪਰ ਉਹ ਤੋਂ ਬਾਅਦ ਆਪਾਂ ਇੱਕ ਹੋਰ ਨੋਰਮਲ ਜਿਹੀ ਗੱਲ ਕਰੀਏ ਨਾ, ਭਾਵੇਂ ਉਹਦੀ ਸਿਲੰਡਰ ਤਿੰਨ ਨੇ ਪਰ ਐਚ ਪੀ ਉਹ ਸੋਰੀ ਸੀ ਸੀ ਥੋੜ੍ਹਾ ਹੀ ਫਰਕ ਆ। ਚੌਂਤੀ ਸੌ ਅਠੱਤਰ ਸੀ ਸੀ ਦਾ ਨੌ ਸੌ ਉਣਹੱਤਰ tractor ਆ, ਜਿਹੜਾ ਸੱਤ ਸੌ ਪਚਵੰਜਾ ਉਹ ਪੈਂਤੀ ਸੌ ਪਲੱਸ ਸੀ ਸੀ ਦਾ, ਥੋੜ੍ਹਾ ਪੈਂਤੀ ਸੌ ਸਾਢੇ ਪੈਂਤੀ ਸੌ ਸੀ ਸੀ ਦੇ ਨੇੜੇ ਤੇੜੇ ਆ ਇਹ। ਤੇ ਇਹੀ ਟਰੈਕਟਰਾਂ ਦੇ ਹੋਣ ਨਾਲ ਇੱਕ ਜਿਹੜੇ ਇੱਕ ਹੋਰ ਮੇਜਰ ਡਿਫਰੈਂਸ ਆ, ਜਿਹੜਾ ਕਿ ਸਵਰਾਜ ਦੇ ਵਿੱਚ ਨੋਰਮਲ ਕੂਲਿੰਗ ਕਪੈਸਿਟੀ ਆ। ਜੇ ਕਿ ਆਪਣਾ tractor ਚੱਲੀ ਜਾਂਦਾ, ਦਸ ਘੰਟੇ ਚੱਲ ਗਿਆ, ਬਾਰਾਂ ਪੰਦਰਾਂ ਘੰਟੇ ਚੱਲ ਪਿਆ, ਕੋਈ ਮਤਲਬ ਪੂਰੀ ਗਰਮੀ 'ਚ ਚੱਲ ਰਿਹਾ, ਉਹਦੇ ਵਿੱਚ ਕੋਈ ਜ਼ਿਆਦਾ ਆਪਾਂ ਨੂੰ ਵਧੀਆ ਇੰਨੀ ਕੂਲਿੰਗ ਕਪੈਸਿਟੀ ਨਹੀਂ ਮਿਲਦੀ। ਨੋਰਮਲ tractor ਜਿਹੜੇ ਹੁੰਦੇ ਸੱਤਰ ਐਚ ਪੀ ਦੇ, ਉਹਨਾਂ ਜਿੰਨੀ ਹੀ ਮਿਲਦੀ ਆ। ਪਰ ਜਿਹੜਾ ਕਿ ਸੱਤ ਸੌ ਪਚਵੰਜਾ ਉਹ 'ਚ ਥੋੜ੍ਹੀ ਐਕਸਟਰਾ ਆਪਾਂ ਨੂੰ ਮਿਲ ਜਾਂਦੀ ਹੈਗੀ, ਮਤਲਬ ਵਧੀਆ ਤਰੀਕੇ ਦੀ ਕੂਲਿੰਗ ਕਪੈਸਿਟੀ ਹੈਗੀ ਸੱਤ ਸੌ ਪਚਵੰਜਾ ਦੀ। ਇਹ ਹੁਣ ਕੰਪਨੀ ਨੇ ਥੋੜ੍ਹੀ ਜ਼ਿਆਦਾ ਰਿਸਰਚ ਕੀਤੀ ਹੋਈ, ਜ਼ਿਆਦਾ ਐਡਵਾਂਸ ਲੈਵਲ ਦੀ ਦੇ ਰੱਖੀ ਹੈ। ਜੇ ਪਚੱਤਰ ਐਚ ਪੀ ਦਾ ਤਾਂ ਉਹੀ ਲਾ ਲਓ ਤੁਸੀਂ ਅੱਸੀ ਪਚਾਸੀ ਐਚ ਪੀ ਵਾਲੀ ਕੂਲਿੰਗ ਕਪੈਸਿਟੀ mahindra ਦੇ ਵਿੱਚ ਆਉਂਦੀ ਹੈਗੀ। ਉਸ ਤੋਂ ਬਾਅਦ ਪੀ ਟੂ ਐਚ ਪੀ 'ਚ ਥੋੜ੍ਹਾ ਵੱਡਾ ਹੀ ਮੇਜਰ ਡਿਫਰੈਂਸ ਪੈ ਜਾਂਦਾ। ਜਿਵੇਂ ਪੀ ਟੀ ਓ 'ਤੇ ਆਪਾਂ ਬਹੁਤ ਸਾਰੇ ਸੰਦ ਆਪਰੇਟ ਕਰਦੇ ਹਾਂ, ਜਿਵੇਂ ਕਿ ਹੁਣ ਆਉਣ ਵਾਲੇ ਸੀਜ਼ਨ 'ਚ ਮੱਕੀ ਦੇ ਅਚਾਰ ਪਾਉਣ ਵਾਲੀ ਮਸ਼ੀਨ, ਉਸ ਤੋਂ ਬਾਅਦ ਸੁਪਰ ਸੀਡਰ, ਇਹੋ ਜਿਹੇ ਬਹੁਤ ਸਾਰੇ ਇੰਪਲੀਮੈਂਟਸ ਨੇ। ਉਹਦੇ ਵਿੱਚ ਜਿਹੜੀ ਸਵਰਾਜ ਦੀ ਪੀ ਟੂ ਐਚ ਪੀ ਆ ਉਹ ਅਠਵੰਜਾ ਮਿਲਦੀ ਆ, mahindra ਦੀ ਐਚ ਪੀ ਹੈ ਜਿਹੜੀ ਉਹ ਛਿਆਹਠ ਮਿਲਦੀ ਹੈਗੀ। ਲਗਭਗ ਤੁਸੀਂ ਦੇਖ ਲਓ ਅੱਠ ਐਚ ਪੀ ਦਾ ਫਰਕ ਪੈ ਗਿਆ। ਅੱਠ ਐਚ ਪੀ ਕੋਈ ਥੋੜ੍ਹੀ ਤਾਂ ਹੁੰਦੀ ਨਹੀਂ, ਬਹੁਤ ਵੱਡਾ ਫਰਕ ਹੈ ਇਹ। ਤੇ ਜਿਹੜਾ ਆਪਾਂ ਹੁਣ ਪਿਛਲੇ ਹਿੱਸੇ ਦੀ ਗੱਲ ਕਰਦੇ ਹਾਂ, ਕਿਉਂਕਿ tractor ਚਲਾਉਣੇ ਵੀ ਆਪਾਂ, ਗੇਅਰ ਬਾਕਸ ਵੀ ਆਪਾਂ ਗੱਲ ਕਰਨੀ ਚਾਹੀਦੀ ਹੈ, ਇਕੱਲਾ ਇੰਜਨ 'ਤੇ ਵੀ ਨਹੀਂ ਆਪਾਂ ਨੂੰ ਰਹਿਣਾ ਚਾਹੀਦਾ। ਜਿਹੜਾ ਕਿ ਸਵਰਾਜ ਦਾ ਇੰਜਣ ਹੈਗਾ, ਸੋਰੀ ਸਵਰਾਜ ਦਾ ਗੇਅਰ ਬਾਕਸ ਹੈਗਾ, ਉਹ ਕੌਂਸਟੈਂਟ ਮੈਸ਼ ਇਹ ਹੁੰਦਾ ਗਾ। ਇਹ ਥੋੜ੍ਹਾ ਵਧੀਆ ਕੁਆਲਿਟੀ ਦੇ ਹੁੰਦੇ, ਲਗਭਗ ਕਰਾਰੋ ਦੀ ਆਉਂਦੇ ਨੇ, ਪਰ ਜਿਹੜਾ ਕਿ mahindra Novo ਦਿੰਦੀ ਆ ਉਹ ਪਾਰਸ਼ੀਅਲੀ ਕੌਂਸਟੈਂਟ ਮੈਸ਼ ਹਿੱਸਾ ਗਾ। ਕੋਈ ਬਾਹਲਾ ਡਿਫਰੈਂਸ ਨਹੀਂ ਹੁੰਦਾ ਇਹ ਹਿੱਸਿਆਂ 'ਚ, ਕਿਉਂਕਿ ਬਣਾਉਂਦੀ ਇਹਨਾਂ ਨੂੰ ਕਰਾਰੋ ਕੰਪਨੀ ਆ, ਮਟੀਰੀਅਲ ਸੇਮ ਲੱਗਿਆ ਹੁੰਦਾ, ਏ ਟੂ ਜ਼ੈਡ ਸੇਮ ਹੁੰਦਾ, ਬਸ ਗੇਅਰਾਂ ਦੇ ਸਾਈਜ਼ ਦਾ, ਗੇ ਗਰਾਰੀਆਂ ਦੇ ਸਾਈਜ਼ ਦਾ, ਗਰਾਰੀਆਂ ਦੇ ਦੰਦਿਆਂ ਦੀ, ਗੇਅਰਾਂ ਦੀ ਸਪੀਡ, ਇਹ ਚੀਜ਼ਾਂ ਥੋੜ੍ਹੀਆਂ ਡਿਫਰੈਂਸ ਆਪਾਂ ਨੂੰ ਦੇ ਦਿੰਦੀਆਂ ਨੇ, ਹੋਰ ਕੋਈ ਮੇਜਰ ਡਿਫਰੈਂਸ ਨਹੀਂ ਹੁੰਦਾ। ਪਰ ਇਹ ਜਿਹੜਾ ਗੇਅਰ ਬਾਕਸ 'ਚ ਉਹ ਥੋੜ੍ਹਾ ਮੇਜਰ ਡਿਫਰੈਂਸ ਆ ਜਾਂਦਾ ਗਾ। mahindra ਇੱਥੇ ਪਹਿਲ ਨੰਬਰ 'ਤੇ ਆਉਂਦਾ ਗਾ ਇਹ ਚੀਜ਼ ਦੇ ਵਿੱਚ, ਕਿਉਂਕਿ ਉਹ ਛੋਟੇ ਤੋਂ ਲੈ ਕੇ ਵੱਡੇ ਤੱਕ ਲਗਭਗ ਇਹੀ ਦੇ ਰਿਹਾ। ਬਾਰਾਂ ਪਲੱਸ ਤਿੰਨ ਦਾ ਗੇਅਰ ਬਾਕਸ ਆ ਉਹ ਸਵਰਾਜ ਦੇ ਵਿੱਚ ਆਉਂਦਾ, ਪੰਦਰਾਂ ਪਲੱਸ ਪੰਦਰਾਂ ਦੇ ਵਿੱਚ mahindra ਆਉਂਦਾ। ਬਾਰਾਂ ਪਲੱਸ ਤਿੰਨ ਦਾ ਇੱਥੇ ਇਹ ਆਪਾਂ ਨੂੰ ਥੋੜ੍ਹਾ ਧੱਕਾ ਲੱਗ ਰਿਹਾ, ਵੈਸੇ ਤਾਂ ਕੋਈ ਮੇਜਰ ਗੱਲ ਨਹੀਂ। ਚਾਰ, ਇੱਕ, ਦੋ, ਤਿੰਨ, ਚਾਰ, ਚਾਰ ਗੇਅਰ ਆ ਗਏ ਤੇ ਤਿੰਨ ਪਿਛਲੇ, ਇੱਕ ਹਾਈ ਲੋ ਮੀਡੀਅਮ ਆ ਗਏ, ਇਹਦੇ ਨਾਲ ਆਪਾਂ ਜੋੜ ਮੇਲ ਕਰਕੇ ਬਾਰਾਂ ਪਲੱਸ ਤਿੰਨ ਦਾ ਬਣ ਜਾਂਦਾ ਹੈਗਾ। ਪਰ ਜਿਹੜਾ ਕਿ mahindra ਦਾ ਪੰਦਰਾਂ ਪਲੱਸ ਪੰਦਰਾਂ ਦਾ ਇੱਦਾਂ ਬਣਦਾ, ਇੱਕ, ਦੋ, ਤਿੰਨ, ਚਾਰ, ਪੰਜ ਗੇਅਰ ਆਉਂਦੇ ਆ, ਉਹਦਾ ਪੰਜਵਾਂ ਟੋਪ ਆ, ਉਹਦਾ ਚੌਥਾ ਟੋਪ ਆ। ਤੇ ਜਿਹੜਾ ਹਾਈ ਲੋ ਮੀਡੀਅਮ ਵਾਲੇ ਪਾਸੇ ਉਹੀ ਸੇਮ ਆ, ਹਾਈ ਲੋ ਮੀਡੀਅਮ ਆ, ਤੇ ਉਹਦੇ ਨਾਲ ਇੱਕ ਸ਼ਟਲ ਸ਼ਿਫਟ ਮਿਲ ਜਾਂਦਾ, ਜਿਹੜੇ ਗੇਅਰ 'ਚ ਅੱਗੇ ਉਹੀ ਪਿੱਛੇ, ਕਿੱਥੇ ਤਿੰਨ ਗੇਅਰ ਪਿੱਛੇ ਪੈਣੀ ਸੀ, ਕਿੱਥੇ ਪੰਜ ਪੈ ਗਈ, ਉਹਦੇ ਨਾਲ ਹੀ ਪੰਦਰਾਂ ਪਲੱਸ ਪੰਦਰਾਂ ਦਾ ਆਪਾਂ ਨੂੰ ਤਾਲਮੇਲ ਮਿਲ ਕੇ ਇੱਥੇ ਪਹਿਲ ਨੰਬਰ 'ਤੇ ਆਉਂਦਾ ਆਪਣਾ mahindra। ਤੇ ਜਿਹੜੇ ਆਪਾਂ ਬ੍ਰੇਕਾਂ ਦੀ ਵੀ ਗੱਲ ਕਰ ਲਈਏ, ਕਿਉਂਕਿ ਥੋੜ੍ਹੇ ਵੱਡੇ tractor ਨੇ ਤਾਂ ਬ੍ਰੇਕਾਂ ਬਰੂਕਾਂ ਦੀ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਬ੍ਰੇਕ ਇਹਨਾਂ ਦੇ ਸੇਮ ਹੀ ਨੇ, ਉਹੀ ਆਇਲ ਇਮਰਸਡ ਡਿਸਕ ਬ੍ਰੇਕ ਨੇ, ਉਹੀ ਚੀਜ਼ ਉਹਦੇ ਵਿੱਚ ਮਿਲ ਜਾਂਦੀ ਹੈਗੀ। ਤੇ ਜਿਹੜਾ ਕਲੱਚ, ਸੋਰੀ ਪੀਟੀਓ ਦਾ ਕਲੱਚ ਆ ਜਾਂਦਾ ਹੈਗਾ, ਇੰਡੀਪੈਂਡੈਂਟ ਪੀਟੀਓ ਆਉਂਦੀ ਹੈਗੀ ਆਪਾਂ ਨੂੰ। ਇਹ ਸੋਰੀ ਪੀਟੀਓ ਜਿਹੜਾ ਕਲੱਚ ਹੈ ਉਹ ਦੋਨਾਂ ਦਾ ਅਲੱਗ-ਅਲੱਗ ਦਿੱਤਾ ਹੋਇਆ, ਜਿਵੇਂ ਅਲੱਗ ਹੀ ਹੈਂਡਲ ਦਿੰਦੇ ਹੁੰਦੇ ਹੈਗੇ, ਡੂਅਲ ਕਲੱਚ ਨਹੀਂ ਡਬਲ ਕਲੱਚ ਹੈ। ਡੂਅਲ ਕਲੱਚ ਤੇ ਡਬਲ ਕਲੱਚ ਦੀ ਮੈਂ ਇੱਕ ਥੋੜ੍ਹੀ ਸਮੱਸਿਆ ਥੋੜ੍ਹੀ ਦੂਰ ਕਰਦਾ। ਜਿਹੜਾ ਡੂਅਲ ਕਲੱਚ ਹੁੰਦਾ ਉਹ ਇੱਕ ਪੈਡਲ 'ਚ ਹੀ ਦੋ ਕਲੱਚ ਹੁੰਦੇ, ਜਿਵੇਂ ਥੋੜ੍ਹਾ ਜਿਹਾ ਨੱਪਿਆ ਪੀਟੀਓ ਵਾਲਾ ਬੰਦ ਹੋ ਗਿਆ, ਜਮਾਂ ਨੱਪਿਆ tractor ਹੀ ਬੰਦ ਹੋ ਗਿਆ। ਤੇ ਜਿਹੜਾ ਇੰਡੀਪੈਂਡੈਂਟ ਜਿਹੜਾ ਜਮਾਂ ਅਲੱਗ ਹੁੰਦਾ ਡਬਲ ਕਲੱਚ ਕਹਿੰਦੇ ਨੇ, ਡਬਲ ਦਾ ਮਤਲਬ ਦੋ, ਜਿਵੇਂ ਡੂਅਲ ਸਿੰਮ ਹੁੰਦੇ ਸੀ ਉਹ 'ਚ ਇੱਕ ਫੋਨ 'ਚ ਦੋ ਸਿੰਮ ਪੈਂਦੇ ਸੀ, ਉਹ ਡਬਲ ਨਹੀਂ ਸੀ ਡੂਅਲ ਸਿੰਮ ਹੁੰਦੇ ਸੀਗੇ। ਤੇ ਇਹ ਥੋੜ੍ਹਾ ਹੁੰਦਾ ਗਾ। ਤੇ ਇਹਨਾਂ ਦੀ ਕਲੱਚ ਕਰੀਏ, ਸੋਰੀ ਪੀਟੀਓ ਦੀ ਗੱਲ ਕਰੀਏ, ਇੰਡੀਪੈਂਡੈਂਟ ਪੀਟੀਓ ਆਪਾਂ ਨੂੰ ਸਵਰਾਜ ਨੌ ਸੌ ਉਣਹੱਤਰ ਦੇ ਵਿੱਚ ਮਿਲਦੀ ਹੈਗੀ, ਤੇ ਜਿਹੜੀ ਕਿ mahindra Novo ਸੱਤ ਸੌ ਪਚਵੰਜਾ ਦੇ ਵਿੱਚ ਆਉਂਦੀ ਆ ਉਹ ਸਲਿੱਪ ਟੋ ਪੀਟੀਓ ਹੁੰਦੀ ਹੈ। ਸਲਿੱਪ ਟੋ ਪੀਟੀਓ ਥੋੜ੍ਹੀ ਜਿਹੀ ਵਧੀਆ ਹੁੰਦੀ ਆ। ਇਹ 'ਚ ਹੋਰ ਮੈਂ ਤੁਹਾਨੂੰ ਡਿਫਰੈਂਸ ਦੱਸਦਾ, ਜਿਹੜੀ ਸਵਰਾਜ ਦੇ ਵਿੱਚ ਹੁੰਦੀ ਹੈ ਦੋ ਆਪਸ਼ਨਾਂ ਮਿਲ ਜਾਣਗੀਆਂ, ਉਹ ਆਪਣੀ ਪਸੰਦ ਦਾ ਰਿਵਰਸ ਪੀਟੀਓ ਤੇ ਇੱਕ ਪੀਟੀਓ ਜਾਂ ਪੀਟੀਓ ਜਾਂ ਈ ਪੀਟੀਓ, ਕ੍ਰਿਪਟੋ ਪੀਟੀਓ, ਇਹ ਤਿੰਨ ਹੁੰਦੀਆਂ ਨੇ। ਪਰ ਸ mahindra ਦੇ ਵਿੱਚ ਇਹ ਤਿੰਨੇ ਪੀਟੀਓ ਆਪਾਂ ਨੂੰ ਇੱਕੋ ਹੀ ਮਾਡਲ ਦੇ ਵਿੱਚ ਮਿਲਦੀਆਂ। ਇੱਕੋ ਮਾਡਲ ਦੇ ਵਿੱਚ ਮਿਲਣ ਕਰਕੇ ਆਪਾਂ ਨੂੰ ਖਾਸੀਅਤ ਇਹ ਮਿਲਦੀ ਹੈ ਕਿ ਆਪਾਂ ਨੂੰ ਤਿੰਨੇ ਚੀਜ਼ਾਂ ਇੱਕ 'ਚ ਹੀ ਕਰ ਸਕਦੇ ਹਾਂ, ਉਹ ਆਪਾਂ ਨੂੰ ਐਵੇਂ tractor ਨਹੀਂ ਬਦਲਣਾ ਪੈਂਦਾ।
ਵੈਸੇ ਤਾਂ ਰਿਵਰਸ ਪੀਟੀਓ ਤਾਂ ਇਹ ਨੋਰਮਲ ਪੀਟੀਓ ਉਹ ਬੰਦਾ ਕਿਸਾਨ ਨੂੰ ਵਧੀਆ ਕੰਮ ਕਰਦੀ ਹੈਗੀ ਤੂੜੀ ਦੇ ਸੀਜ਼ਨ ਵੇਲੇ, ਪਰ ਜਿਹੜੀ ਗੇਅਰਾਂ 'ਚ ਪੀਟੀਓ ਆ ਉਹ ਜਨਰੇਟਰ ਵਗੈਰਾ ਤੇ ਲਾਉਣ ਵੇਲੇ ਆਪਾਂ ਨੂੰ ਜ਼ਿਆਦਾ ਖਾਸ ਮਿਲਦੀ ਹੈਗੀ। ਹੁਣ ਆਪਾਂ ਸੰਦ ਵੀ ਲੈ ਲਏ, ਭਾਰੇ ਲੈ ਲਏ, ਸੁਪਰ ਸੀਡਰ ਵਰਗੇ ਆਪਣੇ ਕੋਲੇ ਸੰਦ ਨੇ, ਪਰ lift capacity lift lift capacity ਦੇ ਵਿੱਚ ਵੀ mahindra ਅੱਗੇ ਜਾ ਰਿਹਾ ਹੈਗਾ। ਲਿਫਟ ਕਪੈਸਿਟੀ ਇੱਥੋਂ ਤੱਕ ਇਹ ਆ, ਸਵਰਾਜ ਦੀ ਬਾਈ ਕੁਆਂਟਲ ਤੋਂ ਲੈ ਕੇ ਪੱਚੀ ਕੁਆਂਟਲ ਤੱਕ ਲਿਫਟ ਕਪੈਸਿਟੀ ਹੈ। ਵੈਸੇ ਤਾਂ ਬਹੁਤ ਆ, ਪਰ ਥੋੜ੍ਹੀ ਘੱਟ ਆ ਗਈ ਐਚ ਪੀ ਦੇ ਹਿਸਾਬ ਨਾਲ, ਕਿਉਂਕਿ ਪੰਜਾਹ ਐਚ ਪੀ ਦੇ tractor ਅੱਜ ਕੱਲ੍ਹ ਛੱਬੀ ਕੁਆਂਟਲ ਦੇ ਨੇੜੇ ਤੇੜੇ ਪੀ ਟੂ ਐਚ ਪੀ ਦੇ ਰਹੇ ਨੇ। ਜਿਹੜੀ mahindra ਦੀ ਪੀਟੀਓ ਹੈਗੀ ਉਹ ਲਗਭਗ ਤਿੰਨ ਕੁਆਂਟਲ, ਸੋਰੀ ਤੀਹ ਕੁਆਂਟਲ ਤੋਂ ਉਨੱਤੀ ਕੁਆਂਟਲ ਦੇ ਵਿੱਚ ਵਿੱਚ mahindra ਦੀ ਪੀਟੀਓ ਆਪਾਂ ਨੂੰ ਮਿਲ ਜਾਂਦੀ ਹੈਗੀ। ਤੇ ਟਾਇਰ ਸਾਈਜ਼ ਲਗਭਗ ਸੇਮ ਹੀ ਨੇ, ਸੋਲਾਂ ਨੌ ਤੀਹ ਤੇ ਸੋਲਾਂ ਨੌ ਤੀਹ, ਤੇ ਜ਼ਿਆਦਾ ਉਹਨਾਂ 'ਚ ਖਾਸ ਨਹੀਂ ਹੈਗਾ ਫਰਕ, ਕਿਉਂਕਿ ਇਹ ਤਾਂ ਆਪਾਂ ਨੂੰ ਇੰਨਾ ਮੈਟਰ ਨਹੀਂ ਕਰਦਾ ਗਾ, ਤੇ ਕਿਉਂਕਿ ਕੰਪਨੀ ਜਿਹੜੀ ਚੀਜ਼ ਬਣਾ ਕੇ ਦਿੰਦੀ ਆ ਉਸ ਹਿਸਾਬ ਨਾਲ ਹੀ ਬਣੀ ਹੁੰਦੀ ਹੈਗੀ। ਤੇ ਹੁਣ ਆਪਣਾ ਮੇਜਰ ਚੀਜ਼ ਹੁੰਦੀ ਹੈ ਜਿਹੜੀ ਆਪਾਂ tractor ਲੈਣ ਤੋਂ ਪਹਿਲਾਂ ਹਰ ਇੱਕ ਸੋਚਦਾ, ਜੇ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਆ ਕੰਪਨੀ ਕਿੰਨਾ ਟਾਈਮ ਆਪਣੀ ਸੁਣਵਾਈ ਕਰੂਗੀ। ਸੁਣਵਾਈ ਜਿਹੜੀ ਕਿ ਸਵਰਾਜ ਕੰਪਨੀ ਆ ਉਹ ਵਧੀਆ ਹੈਗਾ, ਜ਼ਿਆਦਾ ਟਾਈਮ ਕਰਦੀ ਹੈ, ਲਗਭਗ ਛੇ ਸਾਲ, ਛੇ ਸਾਲ ਤੇ ਛੇ ਹਜ਼ਾਰ ਘੰਟੇ ਸਵਰਾਜ ਕੰਪਨੀ ਆਪਣੀ ਗੱਲ ਸੁਣੂ, ਤੇ ਜਿਹੜੀ mahindra ਹੈਗੀ ਉਹ ਸਿਰਫ ਦੋ ਸਾਲ ਤੇ ਦੋ ਹਜ਼ਾਰ ਘੰਟੇ। ਮੇਰੇ ਹਿਸਾਬ ਨਾਲ ਇਹ ਦੋ ਹਜ਼ਾਰ ਘੰਟੇ ਜਿਹੜੇ ਇਹ ਬਦਲਤੇ ਹੁਣ ਪੰਜ ਸਾਲ ਕਰਤੀ ਸੱਤ ਸੌ ਪਚਵੰਜਾ ਦੇ ਵਿੱਚ। ਬਾਕੀ ਮੈਨੂੰ ਕਨਫਰਮ ਨਹੀਂ ਇਹ ਚੀਜ਼, ਤੇ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਕਿਹੜਾ tractor ਵਧੀਆ ਲੱਗਦਾ। ਦੋਨੇ tractor ਆਪਣੀ ਆਪਣੀ ਥਾਂ ਵਧੀਆ ਨੇਗੇ, ਪਰ ਐਚ ਪੀ ਕੈਟਾਗਰੀ ਦੇ ਵਿੱਚ ਥੋੜ੍ਹਾ ਫਰਕ ਪੈ ਗਿਆ, ਪੀ ਟੂ ਐਚ ਪੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਇੱਕ ਜਿਹੜੀ ਵੱਡੀ ਗੱਲ ਨਾ, ਇਹ ਦੋਨੇ tractor ਹੀ ਸੀ ਆਰ ਡੀ I ਦੇ ਵਿੱਚ ਨੇ, ਨਾਨ ਸੀ ਆਰ ਡੀ I ਇਹਨਾਂ 'ਚ ਕੋਈ ਨਹੀਂ ਹੈਗਾ ਗਾ। ਤੇ ਇਹ ਗੱਲ ਆਪਣੇ ਮੈਟਰ ਨਹੀਂ ਕਰਦੀ ਗੀ ਹੈ ਨਾ ਕਿ ਉਹ ਵੱਧ ਜ਼ੋਰ ਲਾਉਂਦਾ ਕਿ ਉਹ ਘੱਟ, ਕਿਉਂਕਿ ਸਰ ਕੰਪਿਊਟਰਾਈਜ਼ ਆ, ਅੱਜ ਤੱਕ ਇਹ ਮੋਡੀਫਾਈ ਨਹੀਂ ਹੋ ਸਕਦੇ tractor. ਅੱਜ ਦੇ ਟਾਈਮ ਦੋ ਹਜ਼ਾਰ ਪੱਚੀ ਚੱਲ ਰਿਹਾ, ਚੌਥਾ ਮਹੀਨਾ ਖਤਮ ਆ, ਤੇ ਅੱਜ ਤੱਕ ਇਹਨਾਂ ਦੀ ਮੋਡੀਫਿਕੇਸ਼ਨ 'ਚ ਕੋਈ ਵੀ ਨਹੀਂ ਆਏ। ਜੇ ਕੱਲ੍ਹ ਨੂੰ ਮੋਡੀਫਾਈ ਹੋਣ ਲੱਗਦੇ ਆ ਤਾਂ ਕੋਈ tractor ਕਿਸੇ ਤੋਂ ਮਾੜਾ ਨਹੀਂ ਰਹਿ ਸਕਦਾ ਗਾ। ਤੇ ਦੱਸਿਓ ਫਿਰ ਕਿਸਾਨ ਵੀਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੇ ਵੱਡੇ ਵੱਡੇ ਆਪਾਂ ਡਿਫਰੈਂਸ ਦੱਸ ਦਿੱਤੇ। ਧੰਨਵਾਦ ਸਾਰਿਆਂ ਦਾ।